ਤੇ ਹੁਣ ਇਹਨਾਂ ਨੇ ਹਵਾ ਐਨਵਾਇਰਮੈਂਟ ਨੂੰ ਮੁੱਖ ਰੱਖਦੇ ਕਿ ਪਿੰਡ ਨੂੰ ਸੁੰਦਰ ਬਣਾਉਣ ਦੇ ਲਈ ਜਿੱਥੇ ਇੱਕ ਬੂਟੇ ਵਧੀਆ ਮਹਿੰਗੇ ਬੂਟੇ ਲਾ ਕੇ ਚੰਗਾ ਇੱਕ ਜਿਵੇਂ ਇੱਕ ਸੁਪਨਾ ਹੁੰਦਾ ਕਿ ਮੇਰਾ ਪਿੰਡ ਵੀ ਇਹੋ ਜਿਹਾ ਬਣੇ, ਜਿਵੇਂ ਅਸੀਂ ਇੱਕ ਚੰਗੀ ਚੰਡੀਗੜ੍ਹ 'ਚ ਇੱਕ ਪਲਾਨ ਨਾਲ ਬੂਟੇ ਲੱਗੇ ਦੇਖਦੇ ਹਾਂ, ਇਹ ਇੱਕ ਚੰਗਾ ਸੁਨੇਹਾ ਪੰਜਾਬ ਦੇ ਲਈ।
ਪੰਜਾਬ ਦੀ ਨੌਜਵਾਨ ਪੀੜ੍ਹੀ ਵਿਦੇਸ਼ਾਂ ਵਿੱਚ ਰਹਿ ਕੇ ਆਪਣੇ ਵਿਰਸੇ ਨੂੰ ਭੁੱਲ ਜਾਂਦੀ ਹੈ ਅਤੇ ਬਾਅਦ ਵਿੱਚ ਆਪਣੇ ਪਿੰਡ ਜਾਂ ਸ਼ਹਿਰ ਵਿੱਚ ਵੀ ਨਹੀਂ ਆਉਂਦੇ। ਪਰ ਨਾਭਾ ਬਲਾਕ ਦੇ ਪਿੰਡ ਕਨਸੂਆ ਖੁਰਦ ਵਿਖੇ ਐਨ ਆਰ I Gurnam Singh, ਜੋ ਪਿਛਲੇ ਤੇਈ ਸਾਲਾਂ ਤੋਂ ਅਮਰੀਕਾ ਰਹਿ ਰਹੇ ਨੇ, ਪਰ ਗੁਰਨਾਮ ਸਿੰਘ ਨੇ ਆਪਣੇ ਵਿਰਸੇ ਅਤੇ ਪਿੰਡ ਨੂੰ ਨਹੀਂ ਭੁੱਲਿਆ। ਪਿੰਡ ਆ ਕੇ ਗੁਰਨਾਮ ਸਿੰਘ ਲਗਾਤਾਰ ਪਿੰਡ ਦੇ ਵਿਕਾਸ ਕਰ ਰਿਹਾ ਹੈ। ਗੁਰਨਾਮ ਸਿੰਘ ਨੇ ਛੇ ਲੱਖ ਤੋਂ ਵੱਧ ਰਾਸ਼ੀ ਖਰਚ ਕੇ ਪਿੰਡ ਦੀ ਨੁਹਾਰ ਹੀ ਬਦਲ ਦਿੱਤੀ, ਜਿਸ ਵਿੱਚ ਖਜੂਰਾਂ ਦੇ ਦਰਖਤ, ਪਾਮ ਦੇ ਦਰਖਤ, ਪਿੰਡ ਵਿੱਚ ਲਾਈਟਾਂ ਅਤੇ ਸੀਸੀਟੀਵੀ ਕੈਮਰਿਆਂ ਨਾਲ ਲੈਸ ਕਰ ਦਿੱਤਾ ਹੈ, ਜਿਸ ਨੂੰ ਵੇਖ ਕੇ ਹਰ ਪਿੰਡ ਵਾਸੀ ਖੁਸ਼ ਦਿਖਾਈ ਦੇ ਰਿਹਾ ਹੈ। ਗੁਰਨਾਮ ਸਿੰਘ ਨੇ ਕਿਹਾ ਕਿ ਮੈਂ ਭਾਵੇਂ ਹੀ ਪਿਛਲੇ ਲੰਬੇ ਅਰਸੇ ਤੋਂ ਅਮਰੀਕਾ ਵਿੱਚ ਸੈੱਟ ਹਾਂ, ਪਰ ਮੈਂ ਆਪਣੇ ਵਿਰਸੇ ਨੂੰ ਨਹੀਂ ਭੁੱਲ ਸਕਦਾ। ਉੱਥੇ ਗੁਰਨਾਮ ਸਿੰਘ ਦਾ ਕਹਿਣਾ ਹੈ ਕਿ ਤੇਈ ਸਾਲਾਂ ਤੋਂ ਅਮਰੀਕਾ ਵਿੱਚ ਰਹਿ ਰਿਹਾ, ਪਰ ਮੈਂ ਆਪਣੇ ਪਿੰਡ ਅਤੇ ਵਿਰਸੇ ਨੂੰ ਨਹੀਂ ਛੱਡਣਾ ਚਾਹੁੰਦਾ, ਕਿਉਂਕਿ ਜਿੱਥੋਂ ਮੈਂ ਪੜ੍ਹ ਲਿਖ ਕੇ ਉੱਥੇ ਸੈੱਟ ਹੋਇਆ ਹਾਂ, ਉਸ ਨੂੰ ਕਿੱਦਾਂ ਭੁੱਲ ਜਾਵਾਂ। ਉੱਥੇ ਹੀ ਇਸ ਮੌਕੇ ਪਿੰਡ ਦੇ ਸਰਪੰਚ ਨੇ ਕਿਹਾ ਕਿ ਭਾਵੇਂ ਕਿ ਪੰਜਾਬ ਸਰਕਾਰ ਵੱਲੋਂ ਪਿੰਡ ਵਿੱਚ ਕਾਫੀ ਫੰਡ ਆ ਰਹੇ ਨੇ, ਪਰ ਐਨ ਆਰ I Gurnam Singh ਵੱਲੋਂ ਲਗਾਤਾਰ ਪਿੰਡ ਦੀ ਨੁਹਾਰ ਬਦਲਣ ਲਈ ਲੱਖਾਂ ਰੁਪਏ ਖਰਚ ਕੀਤੇ ਜਾ ਰਹੇ ਨੇ। ਇਸ ਦੇ ਨਾਲ ਹੀ ਉਹਨਾਂ ਤਹਿ ਦਿਲੋਂ ਗੁਰਨਾਮ ਸਿੰਘ ਦਾ ਧੰਨਵਾਦ ਕੀਤਾ। ਉਧਰ ਹੀ ਸਿੱਖਿਆ ਬਲਾਕ ਅਫਸਰ ਜਗਜੀਤ ਸਿੰਘ ਨੌਰਾ ਨੇ ਕਿਹਾ ਕਿ ਕਦੇ ਉਹ ਵੀ ਟਾਈਮ ਸੀ ਜਦੋਂ ਸਕੂਲ ਵਿੱਚ ਛੱਪੜ ਦਾ ਰੂਪ ਧਾਰ ਕੇ ਉੱਥੇ ਮੱਛੀਆਂ ਦਾ ਰਹਿਣ ਬਸੇਰਾ ਸੀ, ਪਰ ਪਿੰਡ ਦੀ ਨੁਹਾਰ ਬਦਲਣ ਵਿੱਚ ਐਨ ਆਰ I Gurnam Singh ਦਾ ਅਹਿਮ ਯੋਗਦਾਨ ਹੈ। ਉਧਰ ਹੀ ਇਸ ਮੌਕੇ ਪਿੰਡ ਵਾਸੀ ਵੀ ਕਾਫੀ ਜ਼ਿਆਦਾ ਖੁਸ਼ ਨਜ਼ਰ ਆਏ।
ਹਾਂਜੀ, ਮੈਂ ਜਦੋਂ ਗਿਆ ਸੀ, ਮੇਰੇ ਪਹਿਲੇ ਦਿਨ ਦਿਨ ਤੋਂ ਸੀ ਵੀ ਮੈਂ ਆਪਣਾ ਪਿੰਡ ਦਾ ਵਿਕਾਸ ਕਰਾਂ। ਮੇਰਾ ਬਚਪਨ ਸਾਰਾ ਇੱਥੇ ਬੀਤਿਆ ਅਤੇ ਮੈਂ ਹਰ ਕੰਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦਾ। ਕੋਈ ਵੀ ਕੰਮ ਦੀ ਲੋੜ ਹੋਵੇ, ਕੋਈ ਸਹਾਇਤਾ ਹੋਵੇ, ਮੈਂ ਕਰਦਾ। ਮੈਨੂੰ ਤੇਈ ਸਾਲ ਹੋ ਗਏ ਗਏ ਨੂੰ। ਮੇਰੇ ਪਹਿਲੇ ਦਿਨ ਤੋਂ ਹੀ ਸੀ ਮੇਰੇ ਮਨ ਦੇ ਵਿੱਚ ਵੀ ਮੈਂ ਪਿੰਡ ਦਾ ਵਿਕਾਸ ਕਰਾਂ। ਹਾਂਜੀ, ਮੇਰਾ ਬਚਪਨ ਇੱਥੇ ਬੀਤਿਆ ਸਾਰਾ ਅਤੇ ਹਰ ਟਾਈਮ ਮੈਨੂੰ ਰਹਿੰਦਾ ਵੀ ਮੈਂ ਕੁਛ ਨਾ ਕੁਛ ਕਰਾਂ ਪਿੰਡ ਲਈ।
ਮੇਰਾ ਪੈਟਰੋਲ ਪੰਪ ਦਾ ਬਿਜ਼ਨਸ ਹੈ। ਹੂੰ।
ਹੁਣ ਪਿੰਡ ਵਾਸਤੇ ਕੀ ਕੁਛ ਸੋਚਦੇ ਹੋ ਕਰਦੇ ਹੋ?
ਹੁਣ ਪਿੰਡ ਵਾਸਤੇ ਕੋਈ ਵੀ ਕੰਮ ਹੋਵੇ, ਲਾ ਲਓ ਕੈਂਪ ਵੀ ਲਾਵਾਂਗੇ ਅਤੇ ਕੁਸ਼ਤੀਆਂ ਵੀ ਕਰਾਵਾਂਗੇ, ਕੋਈ ਵੀ ਕੰਮ ਹੋਵੇ, ਕਿਸੇ ਨੂੰ ਸਹਾਇਤਾ ਦੀ ਲੋੜ ਹੋਵੇ ਉਹ ਵੀ ਕਰਾਂਗੇ, ਸਕੂਲ 'ਤੇ ਵੀ ਕੰਮ ਕਰਾਂਗੇ ਪੜ੍ਹਾਈ ਲਈ।
ਜਿਹੜੀ ਤੁਸੀਂ ਪਿੰਡ ਦੀ ਨੁਹਾਰ ਬਦਲੀ ਆ, ਅੱਜ ਕੀ ਕੁਛ ਕੀਤਾ ਹੈ?
ਅੱਜ ਅਸੀਂ ਨੇ ਖੰਜੂਰਾਂ ਲਾਈਆਂ ਨੇ, ਪਾਮ ਲਾਇਆ ਅਤੇ ਇਹ ਕੁਝ ਕੀਤਾ।
ਕਿੰਨੇ ਲਾਏ ਨੇ ਫਾਰਮ ਤੇ ਤੁਸੀਂ?
ਚਾਲੀ ਪੰਜਾਹ ਪਾਮ ਲਾਏ ਨੇ ਅਤੇ ਪੰਜਾਹ ਖੰਜੂਰਾਂ ਲਾਈਆਂ ਨੇ।
ਤੇ ਕਿੰਨਾ ਬਜਟ ਹੈ ਉੱਥੇ ਦਾ?
ਕੋਈ ਪੰਜ ਕੁ ਲੱਖ ਰੁਪਈਆ ਲੱਗ ਗਿਆ ਹੁਣ। ਅੱਗੇ ਲਈ ਗਰਾਊਂਡ 'ਤੇ ਕੰਮ ਕਰਾਂਗੇ ਵੀ ਨਸ਼ਿਆਂ ਤੋਂ ਨੌਜਵਾਨ ਬਚੇ ਰਹਿਣ ਅਤੇ ਹੋਰ ਪੜ੍ਹਾਈ ਲਈ ਵੀ ਕੰਮ ਕਰਾਂਗੇ। ਮੈਨੂੰ ਕਾਫੀ ਟਾਈਮ ਹੋ ਗਿਆ ਸੀ ਸੋਚਦੇ ਨੂੰ ਵੀ ਆਹ ਕੰਮ ਕਰਾਂਗੇ ਅਤੇ ਹੁਣ ਸਰਪੰਚ ਬਣਿਆ ਅਤੇ ਇਹਦਾ ਵੀ ਸਹਿਯੋਗ ਬਹੁਤ ਹੈ ਜੀ, ਇਹਦੇ ਕਰਕੇ ਸਾਰਾ ਕੰਮ ਹੋ ਪਾਇਆ।
ਉੱਥੇ ਦੀ ਆਬੋ ਹਵਾ ਤੇ ਉਰੇ ਦੀ ਆਬੋ ਹਵਾ ਦੇ ਵਿੱਚ ਬਹੁਤ ਫਰਕ ਹੈ, ਕਿਵੇਂ ਦੇਖਦੇ ਹੋ ਤੁਸੀਂ?
ਹਾਂਜੀ, ਉਹ ਤਾਂ ਹੈਗਾ ਅਤੇ ਬਾਕੀ ਉਰੇ ਵੀ ਵਧੀਆ, ਉੱਥੇ ਵੀ ਠੀਕ ਹੈ, ਜਿੱਥੇ ਵੀ ਪਰ ਇਹਨੇ ਉਹ ਵਧੀਆ ਲੱਗਦਾ।
ਹੂੰ। ਨੌਜਵਾਨ ਪੀੜ੍ਹੀ ਬਹੁਤ ਵਿਦੇਸ਼ਾਂ ਦੇ ਵਿੱਚ ਕਰ ਰਹੀ ਹੈ ਤੇ ਤੁਸੀਂ ਜਿਹੜਾ ਆ ਆਪਣੇ ਪਿੰਡ ਦੇ ਨਾਲ ਜੁੜੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਵਿਦੇਸ਼ ਵੀ ਜਾਣਾ ਚਾਹੀਦਾ ਅਤੇ ਆਪਣੇ ਪਿੰਡ ਨੂੰ ਵੀ ਪਿਆਰ ਕਰਨਾ ਚਾਹੀਦਾ।
ਅਮਰੀਕਾ ਰਹਿੰਦੇ ਨੇ ਤੇਈ ਸਾਲ ਤੋਂ, ਤੇ ਸਾਰਾ ਪਰਿਵਾਰ ਵੱਲੋਂ ਸਾਨੂੰ ਪਹਿਲਾਂ ਵੀ ਬਹੁਤ ਹੈਲਪ ਮਿਲੀ ਹੈ ਪੰਚਾਇਤ ਨੂੰ, ਤੇ ਅੱਜ ਵੀ ਇਹਨਾਂ ਨੇ ਸਾਨੂੰ ਪੰਜਾਹ ਖਜੂਰਾਂ ਤੇ ਪੰਜਾਹ ਪਾਮ, ਜਿਨ੍ਹਾਂ ਦੀ ਕੀਮਤ ਲਗਭਗ ਪੰਜ ਜਾਂ ਛੇ ਲੱਖ ਰੁਪਏ ਦੇ ਲਗਭਗ ਲਾਗੇ ਤੱਕ ਖਰਚਾ ਆ ਗਿਆ ਸਾਡਾ। ਤੇ ਹੋਰ ਵੀ ਇਹਨਾਂ ਨੇ ਹਮੇਸ਼ਾ ਹੀ ਸਾਡੇ ਪਿੰਡ ਦੇ ਵਿੱਚ ਪਿੰਡ ਦੇ ਵਿਕਾਸ ਦੀ ਗੱਲ ਹੋਵੇ, ਪਿੰਡ 'ਚ ਕੋਈ ਬਿਮਾਰ ਠਮਾਰ ਆ ਕਿਸੇ ਦੀ ਸੇਵਾ, ਸਕੂਲ ਦੇ ਵਿਕਾਸ 'ਤੇ ਸਾਡਾ ਸਕੂਲ ਬਹੁਤ ਪਿੱਛੇ ਸੀਗਾ ਪਹਿਲਾਂ, ਸਕੂਲ ਵਾਸਤੇ ਵੀ ਬੜੀ ਸੇਵਾ ਕੀਤੀ ਆ ਤੇ ਹੁਣ ਵੀ ਇਹ ਅੱਗੇ ਤੋਂ ਵੀ ਗਾਹਾਂ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦੇਣਗੇ।
ਇਸ ਤੋਂ ਇਲਾਵਾ ਹੋਰ ਕੀ ਕੀ ਡਿਵੈਲਪਮੈਂਟ ਦੇ ਕੰਮ ਕੀਤੇ ਨੇ ਇਹਨਾਂ ਨੇ?
ਇਹ ਹਮੇਸ਼ਾ ਹੀ ਕਰਦੇ ਆਏ ਨੇ। ਵੈਸੇ ਮੇਰੇ ਸਰਪੰਚ ਬਣਨ ਤੇ ਮੈਨੂੰ ਪਿੰਡ ਵਾਸੀਆਂ ਨੇ ਸੰਮਤੀ ਨਾਲ ਸਰਪੰਚ ਚੁਣਿਆ ਸੀਗਾ। ਮੈਂ ਤਿੰਨ ਮਹੀਨੇ ਤੋਂ ਲਗਾਤਾਰ ਆਪਣਾ ਸਰਪੰਚੀ ਦੇ ਵਿੱਚ ਮੈਨੂੰ ਚਾਰਜ ਮਿਲਿਆ, ਮੈਂ ਲਗਾਤਾਰ ਇਹ ਕੰਮ ਕਰ ਰਿਹਾ। ਜਿੱਥੇ ਕਿਤੇ ਲੋੜ ਹੁੰਦੀ ਆ ਮੈਂ ਕਹਿ ਕੇ ਲੈ ਲੈਣਾ ਤਾਂ ਮੈਨੂੰ ਬਿਲਕੁਲ ਦਿੰਦੇ ਨੇ। ਬਾਕੀ ਸਰਕਾਰ ਪੱਖੋਂ ਵੀ ਮੈਨੂੰ ਸਾਡੇ ਹਲਕੇ ਦੇ ਐਮ ਐਲ ਏ ਸਾਹਿਬ ਗੁਰਦੇਵ ਸਿੰਘ ਦੇਵਮਾਨ ਦਾ ਵੀ ਸਾਨੂੰ ਬਹੁਤ ਹੱਥ ਆ, ਉਹ ਬੜਾ ਮੇਰਾ ਮਾਣ ਕਰਦੇ ਨੇ ਸਾਡੇ ਸਾਰੇ ਪਿੰਡ 'ਤੇ, ਤੇ ਉਹਨਾਂ ਵੱਲੋਂ ਵੀ ਪੂਰਾ ਸਹਿਯੋਗ ਦਿੱਤਾ ਜਾਂਦਾ ਤੇ ਇਹਨਾਂ ਵੱਲੋਂ ਵੀ ਸਾਨੂੰ ਕੋਈ ਐਡੀ ਦਿੱਕਤ ਨਹੀਂ ਹੈਗੀ। ਪੂਰਾ ਜੋ ਆਪਣਾ ਵਿਕਾਸ ਆ ਪਿੰਡ ਦਾ ਜੋਰਾਂ ਦੇ ਉੱਤੇ।
ਕੈਮਰੇ ਵੀ ਲਗਾਏ ਨੇ ਤੁਸੀਂ?
ਹਾਂਜੀ, ਕੈਮਰੇ ਮੈਂ ਪਿੰਡ ਦੇ ਵਿੱਚ ਲਗਭਗ ਸਤਾਰਾਂ ਕੈਮਰੇ ਜੀ ਸਰਪੰਚ ਬਣਨ ਸਾਰ ਜੀ, ਤੇ ਸੈਂਤੀ ਅਠੱਤੀ ਕੁਰਸੀਆਂ ਜੀ ਅਸੀਂ ਜਿਹੜੀਆਂ ਬੈਠਣ ਵਾਸਤੇ ਬੈਂਚ, ਸਲੋਗਨ ਲਿਖੇ ਨੇ ਜੀ ਆਪਣਾ। ਤੇ ਛੱਪੜ ਨੂੰ ਸਾਫ਼ ਕਰਕੇ ਮੈਂ ਸਰਪੰਚ ਬਣਨ ਤੋਂ ਪਹਿਲਾਂ ਜੀ ਛੱਪੜ ਨੂੰ ਸਾਫ਼ ਕਰਕੇ ਗਰਾਊਂਡ ਬਣਾ ਕੇ ਬੱਚਿਆਂ ਵਾਸਤੇ ਤੇ ਐਨ ਵਧੀਆ, ਤੇ ਬਾਕੀ ਐਨ ਵਧੀਆ ਬਣਾ ਕੇ ਗਰਾਊਂਡ ਸਾਫ਼ ਕੀਤਾ। ਤੇ ਅਸੀਂ ਪਿੰਡ ਦੇ ਵਿੱਚ ਲਗਭਗ ਸੱਤਰ ਲਾਈਟਾਂ, ਸਾਰਾ ਪਿੰਡ ਸਾਡਾ ਤੁਸੀਂ ਸਾਡਾ ਸ਼ਾਮ ਨੂੰ ਐਂ ਲੱਗਦਾ ਹੁੰਦਾ ਵੀ ਜਿਵੇਂ ਆਪਾਂ ਕੋਈ ਚੰਡੀਗੜ੍ਹ ਵਗੈਰਾ 'ਚ ਫਿਰਦੇ ਹੋਈਏ, ਇਹੋ ਜਿਹਾ ਆਲੇ ਦੁਆਲੇ ਦੇ ਲਾ ਪਿੰਡਾਂ ਦੇ ਲੋਕ ਸਾਨੂੰ ਯਾਦ ਕਰਦੇ ਨੇ ਵੀ ਹਾਂ ਵੀ ਕਣਸੂਹਾ ਹੈਗਾ। ਨਹੀਂ, ਸਾਡਾ ਪਿੰਡ ਇਹੋ ਜਿਹਾ ਸੀਗਾ ਜੀ। ਮੈਨੂੰ ਲੱਗਦਾ ਸਾਡਾ ਪਿੰਡ ਨਾ ਨਾਭੇ ਹਲਕੇ ਦਾ ਲਾਸਟ ਪਿੰਡ ਹੈ ਜੀ, ਆਲੇ ਦੁਆਲੇ ਪਿੰਡ ਸਾਡੇ ਦਿਹਾਤੀ ਦੇ ਨੇ। ਅੱਜ ਤੱਕ ਸਾਡੀ ਕਦੇ ਕਿਸੇ ਨੇ ਕੋਈ ਏਕੜ ਪਿੰਡ ਦਾ ਪਤਾ ਨਹੀਂ ਤਾਂ, ਪਰ ਹੁਣ ਸਾਡੇ ਪਿੰਡ ਦੇ ਚਰਚੇ ਹੁੰਦੇ ਨੇ। ਅਸੀਂ ਹੋਰ ਵੀ ਅੱਗੇ ਤੋਂ ਗਾਹਾਂ ਨੂੰ ਵੱਧ ਜੋੜ ਮਾਰਾਂਗੇ ਜੀ ਤੇ ਅੱਗੇ ਲੈ ਕੇ ਜਾਵਾਂਗੇ ਆਪਦੇ ਪਿੰਡ ਨੂੰ। ਹਾਂਜੀ, ਮੇਰੀ ਬੇਨਤੀ ਹੈ ਇਹ ਵੀ ਦੇਖੋ, ਇਹ ਤੇਈ ਸਾਲ ਤੋਂ ਅਮਰੀਕਾ 'ਚ ਰਹਿ ਰਹੇ ਨੇ ਮਜ਼ਬੂਤੀ ਨਾਲ, ਪੂਰੇ ਉੱਥੇ ਇਹਨਾਂ ਦੇ ਵਧੀਆ ਬਿਜ਼ਨਸ ਨੇ। ਪਰ ਇਹਨਾਂ ਤੁਸੀਂ ਵੈਸੇ ਵੀਡੀਓ ਵੀ ਸ਼ੂਟ ਕਰ ਲਿਓ, ਪਿੰਡ ਆ ਕੇ ਆਪਦਾ ਵੱਡਾ ਮਕਾਨ ਪਾਇਆ ਜੀ, ਪਿੰਡ ਵੀ ਰਹਿੰਦੇ ਨੇ ਜੀ। ਲਗਭਗ ਇਹ ਸਾਲ ਦੇ ਵਿੱਚ ਇੱਕ ਗੇੜਾ ਪਿੰਡ ਬਿਲਕੁਲ ਮਾਰਦੇ ਨੇ ਤੇ ਪਿੰਡ ਦੇ ਹਰੇਕ ਕੰਮ 'ਚ ਮੂਹਰੀ ਮੋਹਰੀ ਹੋ ਕੇ ਜੀ ਸੇਵਾ ਕਰਦੇ ਨੇ ਤੇ ਮੂਹਰੇ ਅੱਗੇ ਹੋ ਕੇ ਸਾਰਾ ਪਰਿਵਾਰ ਜੀ, Sardar Sarda Singh U S A ਜੀ ਤੇ ਹਰਜਿੰਦਰ ਸਿੰਘ ਯੂ ਐਸ ਏ ਜੀ, ਮੇਰੇ ਵੱਡੇ ਇਹਨਾਂ ਦੇ ਬ੍ਰਦਰ ਨੇ ਜੀ, ਉਹ ਵੀ ਸਾਡਾ ਸਾਰੇ ਪੂਰਾ ਸਹਿਯੋਗ ਕਰਦੇ ਨੇ।
ਮੈਂ ਇਸ ਪਿੰਡ 'ਚ ਕੁਝ ਜਦੋਂ ਵੀ ਆ ਕੇ ਮੈਂ ਦੇਖਦਾ ਨਵਾਂ ਕੁਝ ਸਮੇਂ ਤੋਂ ਲਗਾਤਾਰ ਨਵੇਂ ਤੋਂ ਨਵਾਂ ਕੰਮ ਜਿਹੜਾ ਸਮੁੱਚੇ ਨਗਰ ਵੱਲੋਂ, ਪੰਚਾਇਤ ਵੱਲੋਂ ਤੇ ਐਨ ਆਰ ਆਈ ਜਿਹੜੇ ਇਸ ਪਿੰਡ ਦੇ ਗੁਰਨਾਮ ਸਿੰਘ ਉਹਨਾਂ ਦਾ ਪਰਿਵਾਰ ਆ, ਉਹਨਾਂ ਵੱਲੋਂ ਰਲ ਕੇ ਜਾਂ ਹੋਰ ਪਰਿਵਾਰਾਂ ਵੱਲੋਂ ਵੀ ਰਲ ਕੇ ਇੱਕ ਚੰਗੇ ਜਿਹੜੇ ਹਿੰਮਤ ਕੀਤੀ ਜਾ ਰਹੀ ਹੈ। ਤੇ ਨਾਲ ਦੀ ਮੈਂ ਪਹਿਲਾਂ ਹੀ ਦੇਖ ਰਿਹਾ ਸੀ ਕਿ ਜਿਵੇਂ ਇਹਨਾਂ ਨੇ ਹੈਲਥ 'ਤੇ ਕਾਫੀ ਕੰਮ ਕਰਿਆ। ਟੋ ਪਿੰਡ ਦੇ ਵਿੱਚ ਜਿਹੜਾ ਟੋਭੇ 'ਚੋਂ ਬੜੀ ਬਦਬੂ ਆਉਂਦੀ ਸੀ, ਪਾਣੀ ਆਲੇ ਦੁਆਲੇ ਖਿੰਡਿਆ ਰਹਿੰਦਾ ਸੀ, ਉਸ ਨੂੰ ਕਾਫੀ ਹਿੰਮਤ ਕਰਕੇ ਪਿੰਡ ਦੇ ਨੌਜਵਾਨਾਂ ਨੇ ਜਿਹੜਾ ਸਫਾਈ ਕਰੀ, ਉਹ 'ਚੋਂ ਮਿੱਟੀ ਕੱਢੀ ਅਤੇ ਉਹਦਾ ਪਾਣੀ ਹੁਣ ਪ੍ਰੋਪਰ ਜਿਹੜਾ ਉਹਨੂੰ ਗਰਾਊਂਡ ਵੀ ਤਿਆਰ ਕਰ ਲਿਆ। ਅਤੇ ਉਹ ਤੋਂ ਬਾਅਦ ਜਿਹੜਾ ਇਹਨਾਂ ਨੇ ਨਾਲ ਹੀ ਖੇਡਾਂ 'ਤੇ ਵੀ ਕੰਮ ਕਾਫੀ ਕਰਿਆ। ਅਤੇ ਇਹਦੇ ਨਾਲ ਹੀ ਜਿਵੇਂ ਮੈਂ ਸਕੂਲ 'ਚ ਆਉਂਦਾ ਸੀ ਤਾਂ ਸਕੂਲ 'ਚ ਜਦੋਂ ਪਿੱਛੇ ਪਾਣੀ ਆਇਆ ਤਾਂ ਸਾਰੇ ਸਕੂਲ 'ਚ ਪਾਣੀ ਭਰ ਗਿਆ ਸੀ, ਮੱਛੀਆਂ ਵਿੱਚ ਫਿਰਦੀਆਂ ਸੀ ਸਕੂਲ 'ਚ। ਅਤੇ ਸਕੂਲ 'ਚ ਲਗਭਗ ਸੌ ਦੇ ਕਰੀਬ ਟਰਾਲੀ ਪਾ ਕੇ ਉਹਨੂੰ ਪੱਧਰ ਕਰਿਆ ਅਤੇ ਅਸੀਂ ਵੀ ਵਿਭਾਗ ਵੱਲੋਂ ਚਾਰ ਦੀਵਾਰੀ ਨਵੀਂ ਕਰਵਾਈ ਆ ਸਾਰੇ ਸਕੂਲ 'ਤੇ, ਅਤੇ ਅਗਲੇ ਦਿਨਾਂ 'ਚ ਹੋਰ ਗ੍ਰਾਂਟਾਂ ਦੇ ਰਹੇ ਹਾਂ। ਅਤੇ ਹੁਣ ਇਹਨਾਂ ਨੇ ਹਵਾ ਐਨਵਾਇਰਮੈਂਟ ਨੂੰ ਮੁੱਖ ਰੱਖਦੇ ਕਿ ਪਿੰਡ ਨੂੰ ਸੁੰਦਰ ਬਣਾਉਣ ਦੇ ਲਈ ਜਿੱਥੇ ਇੱਕ ਬੂਟੇ ਵਧੀਆ ਮਹਿੰਗੇ ਬੂਟੇ ਲਾ ਕੇ ਚੰਗਾ ਇੱਕ ਜਿਵੇਂ ਇੱਕ ਸੁਪਨਾ ਹੁੰਦਾ ਕਿ ਮੇਰਾ ਪਿੰਡ ਵੀ ਇਹੋ ਜਿਹਾ ਬਣੇ, ਜਿਵੇਂ ਅਸੀਂ ਇੱਕ ਚੰਗੀ ਚੰਡੀਗੜ੍ਹ 'ਚ ਇੱਕ ਪਲਾਨ ਨਾਲ ਬੂਟੇ ਲੱਗੇ ਦੇਖਦੇ ਹਾਂ। ਇਹ ਇੱਕ ਚੰਗਾ ਸੁਨੇਹਾ ਪੰਜਾਬ ਦੇ ਲਈ। ਜੇਕਰ ਸਾਰੇ ਪੰਜਾਬ ਦੇ ਲੋਕ ਇੱਧਰ ਨੂੰ ਤੁਰਨ ਤਾਂ ਪੰਜਾਬ ਦੇ ਪਿੰਡ ਬੜੇ ਸੁੰਦਰ ਬਣ ਸਕਦੇ ਨੇ। ਪੰਜਾਬ ਦੇ ਪਿੰਡਾਂ ਦੇ ਲਈ ਵੀ ਜਿੱਥੇ ਅਸੀਂ ਬਾਹਰ ਬੈਠੇ ਵੀ ਸੁਪਨੇ ਲੈਂਦੇ ਹਾਂ ਤਾਂ ਹੋਰ ਐਨ ਆਰ ਆਈ ਭਰਾਵਾਂ ਭਰਾਵਾਂ ਨੂੰ ਵੀ ਇਹਨਾਂ ਤੋਂ ਇੱਕ ਪ੍ਰੇਰਨਾ ਲੈਣੀ ਚਾਹੀਦੀ ਹੈ। ਇਹ ਇੱਕ ਚੰਗਾ ਇਹਨਾਂ ਦਾ ਉਦਮ ਹੈ। ਅਤੇ ਲਗਾਤਾਰ ਪਿੰਡ ਦੇ ਵਿੱਚ ਭਾਵੇਂ ਕਿ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਹੈ ਅਤੇ ਪਰ ਸਮੁੱਚਾ ਪਿੰਡ ਇੱਕ ਇੱਕ ਮੁੱਠ ਹੋ ਕੇ ਜਿੱਥੇ ਲਗਾਤਾਰ ਮੈਂ ਦੇਖ ਰਿਹਾ ਕੈਮਰੇ ਲਾ ਦਿੰਦੇ ਆ ਥੋੜ੍ਹੇ ਦਿਨਾਂ 'ਚ ਅਤੇ ਲਾਈਟਾਂ ਦਾ ਕੰਮ ਹੋ ਜਾਂਦਾ ਹੈ, ਬੈਠਣ ਲਈ ਸਾਰੇ ਸੀਟਿੰਗ ਪਲਾਨ ਬਣ ਜਾਂਦੀ ਹੈ। ਉਹ ਤੋਂ ਬਾਅਦ ਜਿਹੜੇ ਵੀ ਜਿੰਨੇ ਵੀ ਖੰਭੇ ਨੇ ਸਾਰਿਆਂ 'ਤੇ ਰੰਗ ਰੋਗਨ ਕਰਕੇ ਚੰਗੇ ਮਾਟੋ ਲਿਖ ਦਿੱਤੇ ਜਾਂਦੇ ਨੇ। ਰਸਤਿਆਂ ਨੂੰ ਸਾਫ਼ ਕਰਨ ਲਈ ਜਿੱਥੇ ਵੀ ਲੱਗਦਾ ਕਿਤੇ ਕੋਈ ਰੂੜੀ ਪਈ ਹੈ ਜਾਂ ਕੋਈ ਹੋਰ ਜਿਹੜਾ ਜਿੱਥੇ ਵੀ ਕੋਈ ਰੁਕਾਵਟ ਹੈ, ਉਹ ਵੀ ਰਲ ਕੇ ਸਾਰੇ ਜਿਹੜਾ ਕੰਮ ਕਰ ਦਿੰਦੇ ਆ। ਇਹ ਇੱਕ ਚੰਗਾ ਸੁਨੇਹਾ ਕਿ ਦੋ ਤਿੰਨ ਮਹੀਨਿਆਂ 'ਚ ਹੀ ਇੱਕ ਪਿੰਡ ਦੇ ਵਿੱਚ ਕਾਫੀ ਕੰਮ ਹੋ ਗਿਆ ਅਤੇ ਇਹ ਦੂਸਰੇ ਜਿਹੜੇ ਪਿੰਡਾਂ ਨੂੰ ਵੀ ਇੱਕ ਜਿਹੜਾ ਇਹ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ। ਅਤੇ ਸਮੁੱਚੀ ਪੰਚਾਇਤ ਨਗਰ ਅਤੇ ਐਨ ਆਰ ਆਈ ਭਰਾ ਕਾਫੀ ਮਿਲ ਕੇ ਜਿਹੜਾ ਜੱਦੋ ਜਹਿਦ ਕਰ ਰਹੇ ਆ ਅਤੇ ਚੰਗਾ ਅਗਲੇ ਦਿਨਾਂ 'ਚ ਇਸ ਪਿੰਡ ਬਹੁਤ ਸੁੰਦਰ ਬਣੇਗਾ, ਚੰਗਾ ਬਣੇਗਾ।
ਬਹੁਤ ਵਧੀਆ ਜਿਹੜੇ ਸਾਡੇ ਨਵੇਂ ਸਰਪੰਚ ਸਤਨਾਮ ਸਿੰਘ ਜੀ ਨੇ, ਇਹ ਬਹੁਤ ਵਧੀਆ ਕੰਮ ਕਰ ਰਹੇ ਨੇ।
ਅਤੇ ਜਦੋਂ ਬੰਦਾ ਮੂਹਰੇ ਹੋ ਕੇ ਕੰਮ ਕਰਦਾ ਵਧੀਆ ਪਿੰਡ ਦੇ, ਅਤੇ ਉਹਦੇ ਨਾਲ ਫਿਰ ਬੰਦੇ ਹੋਰ ਵੀ ਜੁੜ ਜਾਂਦੇ ਨੇ, ਸਹਿਯੋਗ ਦੇ ਰਿਹਾ। ਮੇਰਾ ਵੀਰ ਆ ਗੁਰਨਾਮ ਸਿੰਘ, ਸਾਡਾ ਪਰਿਵਾਰ ਆ ਯੂ ਐਸ ਏ ਤੋਂ, ਇਸ ਕਰਕੇ ਵਧੀਆ ਨਾਲ ਸਹਿਯੋਗ ਦਿੰਦੇ ਨੇ। ਜਦੋਂ ਬੰਦਾ ਸਰਪੰਚ ਵਧੀਆ ਹੋਵੇ, ਵਧੀਆ ਕੰਮ ਕਰਦਾ ਹੋਵੇ ਮੂਹਰੇ ਤੋਂ ਹੋ ਕੇ ਤਾਂ।
ਤੁਸੀਂ ਫਿਰ ਇਹਦੇ ਕੰਮਾਂ ਨੂੰ ਦੇਖ ਕੇ ਨਾਲ ਜੁੜ ਗਏ?
ਹਾਂਜੀ ਹਾਂਜੀ, ਇਹਦੇ ਕੰਮਾਂ ਨੂੰ ਦੇਖ ਕੇ ਅਸੀਂ ਨਾਲ ਜੁੜੇ ਹਾਂ। ਵਿਕਾਸ ਕਾਰਜ ਤਾਂ ਜੀ ਪਹਿਲਾਂ ਦੇਖੋ ਟੋ- ਟੋਭੇ ਦਾ ਵੀ ਕੰਮ ਹੋਇਆ ਜੀ, ਹੋਰ ਹੋਣ ਵਾਲਾ ਜੋ ਵੀ ਹੈਗੇ ਨੇ, ਅਸੀਂ ਕਹਿੰਦੇ ਵੀ ਨਾਲ ਲੱਗ ਕੇ ਇਹਦੇ ਪੂਰੇ ਸਹਿਯੋਗ ਦੇਵਾਂਗੇ ਵੀ ਸਰਪੰਚ ਜਦੋਂ ਆਗੂ ਵਧੀਆ ਹੋਵੇ ਤਾਂ ਸਾਰਾ ਕੰਮ ਵਧੀਆ ਹੀ ਹੁੰਦਾ ਜੀ। ਦੇਖੋ ਜੀ, ਸਾਡਾ ਪਰਿਵਾਰ ਤਾਂ ਵਿਦੇਸ਼ ਜਾ ਕੇ ਵੀ ਪਿੰਡ ਇੱਧਰ ਇੱਧਰ ਬਾਰੇ ਵੀ ਸੋਚਦਾ। ਤੇ ਸਾਡੇ ਚਾਚਾ ਜੀ ਨੂੰ ਹੋ ਗਏ ਪੱਚੀ ਸਾਲ ਗਿਆ ਨੂੰ, ਪੱਚੀ ਤੋਂ ਵੀ ਵੱਧੇ ਹੋ ਗਏ, ਦੋ ਹਜ਼ਾਰ ਉੱਨੀ ਸੌ ਅਠਾਨਵੇਂ 'ਚ ਗਏ ਸੀਗੇ। ਉਹਨਾਂ ਦੀ ਤਾਂ ਕੋਈ ਇਹੋ ਜਿਹੀ ਚੀਜ਼ ਨਹੀਂ, ਉਹ ਤਾਂ ਇੱਧਰ ਬਾਰੇ ਪੂਰਾ ਇਹਨਾਂ ਨੂੰ ਰੱਖਦੇ ਨੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।